ਜਿਉਂ ਹੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਪਿੰਡ ਦੇ ਸਿਆਸੀ ਮੁੱਦੇ ਲੋਕਾਂ ਸਾਹਮਣੇ ਆਉਣ ਲੱਗਦੇ ਹਨ। ਅਜਿਹਾ ਮਾਮਲਾ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਭੈਰੋਮੁਨਾ ਵਿਖੇ ਇੱਕ ਸ਼ਾਮਲਾਟ ਦਾ ਹੈ, ਜੋ ਕਿ ਪੰਚਾਇਤੀ ਜ਼ਮੀਨ ਹੈ, ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਮਜ਼ਦੂਰ ਦਾ ਥੋੜ੍ਹੀ ਜਿਹੀ ਥਾਂ ਤੇ ਕਬਜ਼ਾ ਸੀ ਤੇ ਉਸਨੇ ਉਸ ਉੱਪਰ ਆਪਣਾ ਹੱਕ ਜਤਾਉਂਦੇ ਹੋਏ ਕਿਹਾ ਕਿ ਇਸ ਵਿੱਚੋਂ ਕੁਝ ਥਾਂ ਸਾਡੀ ਹੈ ਅਤੇ ਉਹਨਾਂ ਨੇ ਕੁਝ ਪਿੰਡ ਦੇ ਮੋਹਤਬਰ ਬੰਦਿਆਂ ਦੇ ਨਾਂ ਲੈ ਕੇ ਜ਼ਿਕਰ ਕੀਤਾ ਕਿ ਉਹਨਾਂ ਵੱਲੋਂ ਇਹ ਥਾਂ ਢਾਈ ਗਈ ਹੈ। ਪਰ ਜਦੋਂ ਉਹਨਾਂ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਇਹ ਉਹਨਾਂ ਕਿਹਾ ਕਿ ਇਹ ਸਰਕਾਰ ਦਾ ਮਾਮਲਾ ਹੈ, ਇਸ ਵਿੱਚ ਸਾਡੀ ਕੋਈ ਦਖਲ ਅੰਦਾਜ਼ੀ ਨਹੀਂ ਹੈ। ਜਦੋਂ ਇਸ ਸੰਬੰਧ ਵਿੱਚ ਸੰਬੰਧਕ ਅਧਿਕਾਰੀਆਂ ਨਾਲ ਜਾਣਕਾਰੀ ਸਾਂਝੀ ਕੀਤੀ ਤਾਂ ਉਹਨਾਂ ਅੱਗਿਓਂ ਕਿਹਾ ਕਿ ਇਹ ਥਾਂ ਤੇ ਆਂਗਣਵਾੜੀ ਸਕੂਲ ਸਰਕਾਰ ਵੱਲੋਂ ਮਨਜ਼ੂਰ ਕੀਤਾ ਜਾ ਚੁੱਕਾ ਹੈ ਕਿ ਉਸ ਦੀ ਉਸਾਰੀ ਹੋ ਹੋਣ ਜਾ ਰਹੀ ਹੈ। ਇਸ ਸੰਬੰਧ ਵਿੱਚ ਸਰਦਾਰ ਬਲਜੀਤ ਸਿੰਘ ਸਰਪੰਚ ਭੈਰੋਮੁਨਾ ਨੇ ਕਿਹਾ ਕਿ ਕੁਝ ਪਿੰਡ ਦੇ ਲੋਕ ਅਤੇ ਸਿਆਸੀ ਲੋਕ ਇਸ ਗਰੀਬ ਦੀ ਜਗ੍ਹਾ ਨੂੰ ਢਾਹ ਰਹੇ ਹਨ ਅਤੇ ਅਸੀਂ ਹਮੇਸ਼ਾ ਗਰੀਬਾਂ ਦੀ ਮਦਦ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਗਰੀਬਾਂ ਨੂੰ ਵੀ ਇਨਸਾਫ ਦਿਵਾਇਆ ਜਾਵੇ। ਜ਼ਿਕਰਯੋਗ ਹੈ, ਇਸ ਜਗ੍ਹਾ ਦਾ ਰੌਲਾ ਪਹਿਲਾਂ ਵੀ ਕਈ ਵਾਰ ਪੈ ਚੁੱਕਾ ਹੈ ਅਤੇ ਇਸ ਦੇ ਚਿੱਠੀ ਪੱਤਰ ਕਈ ਵਾਰ ਸਰਕਾਰੀ ਦੁਆਰੇ ਕੱਢੇ ਜਾ ਚੁੱਕੇ ਹਨ। ਇਸ ਦੇ ਸੰਬੰਧ ਵਿੱਚ ਜਦੋਂ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਹਿਮਤੀ ਦਿਵਾਈ ਕਿ ਇਹ ਜਗ੍ਹਾ ਪੰਚਾਇਤ ਦੇ ਨਾਂ ਬੋਲਦੀ ਹੈ।
ਪੰਚ ਨੇ, ਅਸੀਂ ਚੰਡੀਗੜ੍ਹ ਰਹਿੰਦੇ ਸੀਗੇ। ਪੰਚ ਨੇ ਸਾਡੀ ਕੰਧ ਸੋਮਵਾਰ ਨੂੰ ਢਾਈ ਏ। ਅਸੀਂ ਪੰਜ ਦਿਨ ਪਹਿਲਾਂ ਰਹਿ ਕੇ ਗਏ ਸੀਗੇ। ਸਾਡੇ ਨਾਲ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈ ਕਿ ਸਾਡੇ ਜਾਣੇ ਤੋਂ ਬਾਅਦ ਇਹਨਾਂ ਨੇ ਕੰਧ ਢਾਈ ਹੈਗੀ। ਛੇ ਫੁੱਟ ਦੀ ਜਗ੍ਹਾ ਇਹਨਾਂ ਨੇ ਲਿੱਤੀ ਹੈਗੀ। ਸਾਨੂੰ ਕਹਿੰਦੇ ਛੇ ਫੁੱਟ ਦੀ ਜਗ੍ਹਾ ਲੈਣੀ ਹੈ, ਅਸੀਂ ਮਨਜ਼ੂਰ ਹੋ ਗਏ ਸੀਗੇ। ਮੁੜ ਕੇ ਇਹਨਾਂ ਨੇ ਸਾਡੀ ਕੰਧ ਸਾਰੀ ਢਾਹ ਦੀ ਹੈਗੀ। ਅਸੀਂ ਫਿਰ ਮੁੜ ਕੇ ਇਹਨਾਂ ਦੀ ਵੀਡੀਓ ਬਣਾਈ ਹੈਗੀ। ਅੱਜ ਸੋ ਅੱਜ ਵੀਡੀਓ ਇਹਨਾਂ ਦੀ ਬਣਾਈ ਹੋਈ ਹੈ ਸਾਰਿਆਂ ਦੀ, ਜਿਨ੍ਹਾਂ ਜਿਨ੍ਹਾਂ ਨਾਲ ਖੜੇ ਸੀਗੇ ਸਭ ਦੀ ਵੀਡੀਓ ਬਣਾਈ ਹੈ।
ਇਹ ਕਦੋਂ ਹੋਇਆ ਜੀ ਮਾਮਲਾ?
ਇਹ ਹੋਇਆ ਸੋਮਵਾਰ ਨੂੰ ਇਹਨਾਂ ਨੇ ਕੰਧ ਢਾਈ ਆ ਔਰ ਅੱਜ ਇਹਨਾਂ ਨੇ ਆ ਨਰੇਗਾ ਨਹੀਂ ਲਾ ਕੇ ਸਾਡੀ ਨਿਉਆਂ ਪੱਟੀਆਂ ਹੋਈਆਂ ਨੇ।
ਜੀ ਸਰਪੰਚ ਸਾਹਿਬ, ਕੀ ਹੋਇਆ?
ਮੈਂ ਬਲਬੀਰ ਸਿੰਘ, ਐਕਸ ਸਰਪੰਚ ਪਿੰਡ ਭੈਰੋਮੁਨਾ। ਅੱਜ ਸਵੇਰੇ ਮੈਨੂੰ ਦਾ ਗੋਲੂ ਦਾ ਫੋਨ ਗਿਆ ਸੀਗਾ ਵੀ ਸਾਡੇ ਨਾਲ ਧੱਕਾ ਹੋ ਰਿਹਾ। ਮੈਂ ਆਇਆ ਇੱਥੇ, ਜਦ ਦੇਖਿਆ ਤਾਂ ਧੱਕੇ ਨਾਲ ਦੀਆਂ ਕੰਧਾਂ ਢਾਈਆਂ ਗਈਆਂ। ਕੁਲਵੀਰ ਸਿੰਘ ਸੀਗੇ ਇੱਥੇ, ਰੋਡੂ ਰਾਮ ਸੀਗਾ ਤੇ ਪ੍ਰਦੀਪ ਸਿੰਘ ਸੀਗੇ ਤੇ ਮੇਰੇ ਗਲੇ ਨੂੰ ਲਾ ਕੇ ਤੇ ਨਾਲ ਇਹਨਾਂ ਦਾ ਇੱਕ ਜੇਈ ਸੀਗਾ। ਤੇ ਸਾਨੂੰ ਪਤਾ ਲੱਗਿਆ ਜਦੋਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਢਹਾਉਂਦੇ ਹੋ, ਤਾਂ ਕੁਲਵੀਰ ਸਿੰਘ ਨੇ ਇਹਨਾਂ ਨੂੰ ਇਹ ਕਿਹਾ ਵੀ ਮੈਂ ਨਹੀਂ ਢਹਾਉਂਦਾ, ਪ੍ਰਸ਼ਾਸਨ ਢਹਾ ਰਿਹਾ। ਠੀਕ ਹੈ ਜੀ, ਮਤਲਬ ਇਹ ਸਿੱਧਾ ਸਿੱਧਾ ਐਮਐਲਏ ਹਰਦੀਪ ਸਿੰਘ ਮੁੰਡੀਆਂ ਦਾ ਹੱਥ ਆ, ਉਹਨਾਂ ਦੀ ਸ਼ਹਿ ਤੇ ਕੰਮ ਹੋਇਆ ਹੈ। ਇਹਨਾਂ ਨਾਲ ਬਿ- ਬਿਲਕੁਲ ਨਜਾਇਜ਼ ਧੱਕਾ ਹੋਇਆ ਤੇ ਜਿਹਦੇ ਕਰਕੇ ਅਸੀਂ ਇਹਦੀ- ਇਹਨਾਂ ਦੀ ਇਹਦੀ ਨਿਖੇਧੀ ਕਰਦੇ ਹਾਂ ਕੰਮ ਦੀ।
ਹਾਂਜੀ, ਇਹਨਾਂ ਦੀ ਨਿਸ਼ਾਨਦੇਹੀ ਵਗੈਰਾ ਵਾਲੀ ਇਸ ਜਗ੍ਹਾ ਤੇ ਕੋਈ ਨਹੀਂ ਕਰਵਾਈ ਗਈ ਹੈਗੀ।
ਹਾਂਜੀ।
ਠੀਕ ਹੈ, ਨਿਸ਼ਾਨਦੇਹੀ ਕਰਵਾਉਂਦੇ ਤਾਂ ਜਿੱਥੇ ਪੰਚਾਇਤ ਦੀ ਜਗ੍ਹਾ ਨਿਕਲਦੀ ਫਿਰ ਉੱਥੇ ਕਰਵਾਉਂਦੇ, ਫਿਰ ਵੱਖਰੀ ਗੱਲ ਸੀ। ਕੋਈ ਨੋਟਿਸ ਦਿੰਦੇ ਤਾਂ ਵੱਖਰੀ ਗੱਲ ਸੀ। ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ, ਕੁਝ ਨਹੀਂ ਕੀਤਾ, ਧੱਕੇ ਨਾਲ ਇਹਨਾਂ ਦਾ ਆ ਕੇ ਇਹਨਾਂ ਨੇ ਉਹ ਢਾਹ ਦਿੱਤਾ।
ਇਹ ਤਾਂ ਕਾਨੂੰਨ ਦੇ ਵਿੱਚ ਵੀ ਹੈ ਜੀ ਵੀ ਜੋ ਜੇ ਕਿਸੇ ਤੁਸੀਂ ਜਗ੍ਹਾ ਛਡਾਉਣੀ ਹੈ ਤਾਂ ਉਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਜਾਵੇ।
ਜੋ ਕਾਨੂੰਨ ਦੇ
ਇਹਨਾਂ ਨੇ ਕੋਈ ਇਹਨਾਂ ਨੂੰ ਨੋਟਿਸ ਨਹੀਂ ਦਿੱਤਾ ਹੈ, ਚੁੱਪ ਕਰਕੇ ਆ ਕੇ ਜਗ੍ਹਾ ਇਹਨਾਂ ਨੇ ਇਹਨਾਂ ਦੇ ਗਿਆਂ ਤੋਂ ਬਾਅਦ ਇਹ ਕੰਧਾਂ ਢਾਤੀਆਂ ਇਹਨਾਂ ਨੇ, ਬਿਲਕੁਲ ਨਹੀਂ ਦੱਸਿਆ ਇਹਨਾਂ ਨੂੰ।
ਜਦ ਕਿ ਚੋਣ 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 ਜਾ ਚੋਣ ਜਾਬਤਾ।
ਚੋਣ ਜਾਬਤਾ ਵੀ ਲੱਗਿਆ ਹੋਇਆ ਜੀ ਇਹਦੇ ਵਿੱਚ, ਤਾਂ ਇਹ ਨਜਾਇਜ਼ ਬਣਦੀ ਹੈ ਗੱਲ, ਪਰ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ, ਬਸ ਆਪਦੀ ਮਰਜ਼ੀ ਨਾਲ ਹੀ ਸਾਰਾ ਇਹ ਕਰਤਾ।
ਕੁੰਡ ਚਰਚਾ ਚ ਲਾਊ ਹੁਣ ਆਪਣੀ ਇਹ।
ਹੂੰ। ਨਹੀਂ, ਉਹ ਜਗ੍ਹਾ ਦੇ ਬਾਰੇ ਕੁਛ ਹੈਗੀ ਨੌਲੇਜ ਤੁਹਾਨੂੰ? ਕੋਈ ਮਾੜੀ ਮੋਟੀ ਕੋਈ ਜਾਣਕਾਰੀ ਦੇ ਸਕਦੇ ਹੋ ਜੀ?
ਕਿਹੜੀ ਜਗ੍ਹਾ?
ਜਿਹੜੀ ਆ ਕੋਈ ਆਂਗਣਵਾੜੀ ਸਕੂਲ ਬਣ ਰਿਹਾ ਜਾਂ ਕਹਿੰਦੇ ਵੀ ਉੱਥੇ ਕੋਈ ਦੱਬੇ ਪਹਿਲਾਂ ਰਹਿੰਦੇ ਸੀ ਕੁਛ ਲੋਕ।
ਨਹੀਂ, ਇਹਦੇ ਬਾਰੇ ਕੋਈ ਨਹੀਂ ਹੈ ਸਾਨੂੰ, ਬਿਲਕੁਲ ਬਿਲਕੁਲ ਸਾਨੂੰ ਚਾਰਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ।
ਇੰਨਾ ਕੁ ਮੈਨੂੰ ਤਾਂ ਪਤਾ ਵੀ ਉਹ ਉਹ ਭਾਈ ਉਹ ਸੀਗੇ ਉਹਦੇ ਆਪਣੇ ਉਹਨਾਂ ਦਾ ਖੂਹ ਸੀਗਾ।
ਇਹ ਅਸੀਂ ਸਿਆ।
ਓਕੇ।
ਉਹ ਖੂਹ ਫਿਰਨੀ ਤੋਂ ਅੰਦਰ ਹੋ ਗਏ, ਸ਼ਾਮਲਾਟ ਹੋ ਗਏ।
ਸ਼ਾਮਲਾਟ ਬਣ ਗਈ।
ਲੋਕਾਂ ਨੇ ਪਹਿਲਾਂ ਉਹੀ ਇੱਕ ਦੂਜੇ ਨੇ ਹਿੱਸੇ ਆਪਣੇ ਵੇਚੇ ਹੋਏ ਨੇ, ਰਜਿਸਟਰੀਆਂ ਤਾਂ ਹੋਈਆਂ ਨੇ ਉਹਦੀਆਂ।
ਖੁੱਲ੍ਹੀ ਜਗ੍ਹਾ ਉਹ ਹੁਣ।
ਉਹ ਨਾਂ ਤਾਂ ਫਿਰ ਉਹ ਪ- ਪੰਚਾਇਤ ਦੀ ਖੜ ਗਿਆ ਸਾਰਾ ਜਾ ਕੇ। ਹੁਣ ਉੱਥੇ ਬਣਦਾ ਉਹ ਉੱਥੇ ਰੌਲਾ ਹੋਊਗਾ।
ਹੂੰ
ਇੰਨਾ ਕੁ ਸਾਨੂੰ ਤਾਂ ਮੈਨੂੰ ਤਾਂ ਇੰਨਾ ਕੁ ਪਤਾ ਵੀ ਇਹਦੇ ਰੌਲਾ ਉੱਥੋਂ।
ਹੂੰ ਬਸ। ਬਿਲਕੁਲ ਸਹੀ ਗੱਲ ਬੋਲੀ, ਬਿਲਕੁਲ ਸਹੀ।